ਸਾਰੀ ਛੱਤ ਸਾਫ਼ ਕਰਾ ਲਈ, ਜਿੱਦਾਂ ਤੁਸੀਂ ਵੇਖਿਆ ਹੈ ਨਾ, ਉਹਨੂੰ ਲਾਇਆ ਸੀ ਮੁੰਡੇ ਨੂੰ ਤੇ ਉਹਨੇ ਸਾਰੀ ਛੱਤ ਜਿਹੜੀ ਐਨ ਸਾਫ਼ ਕਰਤੀ ਸਾਰੀ। ਤੇ ਬਾਥਰੂਮ ਵੀ ਕਰਤਾ ਸਾਫ਼, ਪੌੜੀਆਂ ਉਹਨੇ ਲਿਸ਼ਕਾਤੀਆਂ ਤੇ ਨੀਚੇ ਵੀ ਉਹਨੇ ਸਫਾਈ ਕਰਤੀ ਸਾਰੀ, ਕਿਉਂਕਿ ਤੁਹਾਨੂੰ ਪਤਾ ਮੇਰੇ ਕੋਲ ਤੇ ਹੋਣਾ ਨਹੀਂ ਹੈ। ਤੇ ਸਾਰਾ ਕੁਝ ਚੁੱਕ ਚੱਕ ਕੇ ਨਾ ਫੇਰ ਹੀ ਉਹਨੇ ਸਫਾਈ ਕੀਤੀ ਸਾਰੇ ਪਾਸੇ। ਤੇ ਇੱਧਰ ਬਾਥਰੂਮ 'ਚ ਵੀ ਤੇ ਫਲੈਸ਼ ਵੀ ਉਹਨੇ ਸਾਫ਼ ਕਰਤੀ ਸਾਰੀ। ਆਹ ਵੇਖੋ, ਹੈਂ, ਸਾਰਾ ਕੁਝ ਸਾਫ਼ ਕਰਤਾ, ਬਸ ਇੱਥੇ ਪੱਥਰ ਲੱਗਣ ਵਾਲਾ ਰਹਿ ਗਿਆ। ਹੁਣ ਪਤਾ ਨਹੀਂ ਹੁਣ ਇਹਦਾ ਨਹੀਂ ਕੋਈ ਪੱਕਾ ਪਤਾ ਵੀ ਕਦੋਂ ਲੱਗਣਾ, ਕਦੋਂ ਨਹੀਂ। ਤੇ ਮੈਂ ਨਹਾ ਕੇ ਹੁਣੇ ਆਈ ਹਾਂ ਜੇ, ਫ੍ਰੀ ਹੋ ਕੇ ਮੈਂ ਨਹਾ ਲਿਆ। ਤੇ ਬਸ ਮੇਰਾ ਇਰਾਦਾ ਅੱਜ ਨਾ ਪੈਰ ਥੋੜ੍ਹੇ ਜਿਹੇ ਨਾ ਸਵੈਲਿੰਗ ਹੋਈ ਉਹਨਾਂ ਨੂੰ, ਤੇ ਮੇਰਾ ਇਰਾਦਾ ਗਰਮ ਪਾਣੀ 'ਚ ਮੈਂ ਡਿਪ ਕਰਾਂ ਪੈਰ, ਧੁੱਪ 'ਚ ਬਹਿ ਕੇ ਨਾ ਫਿਰ ਮੈਂ ਡਿਪ ਕਰਦੀ ਹਾਂ। ਤੇ ਨਮਿਸ਼ ਚਲ ਗਿਆ ਜੀ ਸਕੂਲ। ਤੇ ਸਵੇਰੇ ਸਵੇਰੇ ਬਹੁਤ ਨਾ ਉਹ ਹੁੰਦਾ ਵਾ, ਕੰਮ ਬੜਾ ਹੁੰਦਾ ਵਾ। ਤੇ ਅਜੇ ਕਮਰਿਆਂ ਦੀ ਸਫਾਈ ਜਿਹੜੀ ਉਹ ਮੈਂ ਖੁਦ ਕਰਨੀ ਹੁਣ। ਮੈਨੂੰ ਐਂ ਹੋਣ ਡਿਆ ਕਿ ਮੈਂ ਕਿੱਦਾਂ ਕਰੂੰਗੀ, ਹੈ ਨਾ, ਸਾਰਾ ਐਨ ਦੁਬਾਰਾ ਸਫਾਈ ਕਰਨੀ ਪੈਣੀ, ਜਿੱਦਾਂ ਦੀਵਾਲੀ 'ਤੇ ਸਫਾਈ ਕੀਤੀ ਉੱਦਾਂ ਕਰਨੀ ਪੈਣੀ ਸਾਰੀ। ਪਰਦੇ ਵਗੈਰਾ ਸਾਰੇ ਜਿਹੜੇ ਵਾਸ਼ ਕਰਨੇ ਪੈਣੇ ਆ, ਕਿਉਂਕਿ ਘੱਟਾ ਮਿੱਟੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੀ ਪੈ ਗਿਆ ਵਾ, ਇਸ ਕਰਕੇ। ਤੇ ਚਲੋ ਚੱਲਦੇ ਉੱਪਰ, ਪਹਿਲਾਂ ਪੈਰ ਡਿਪ ਕਰਦੀ ਹਾਂ ਮੈਂ ਆਪਣੇ ਗਰਮ ਪਾਣੀ 'ਚ। ਲੈ ਆਈ ਹਾਂ ਬੇਰ, ਬਾਹਰ ਭਾਈ ਆਇਆ ਸੀ ਤੇ ਉਹਦੇ ਕੋਲ ਮੈਂ ਲੈ ਆਈ। ਤੇ ਅਜੇ ਨਵੇਂ ਹੀ ਆਏ ਆ, ਅਜੇ ਨਵੇਂ ਹੀ ਕਰਨੇ ਆ ਇਹਨਾਂ ਨੂੰ, ਨਵਾਂ ਕਰਨਾ। ਤੇ ਸੀਜ਼ਨ ਦਾ ਪਹਿਲਾ ਫਲ ਜਿਹੜਾ ਉਹ ਇਹ ਆਪਾਂ ਟੇਸਟ ਕਰਾਂਗੇ। ਇੱਥੇ ਮੈਂ ਪਾਣੀ ਲੈ ਆਂਦਾ, ਇਹ 'ਚ ਪਾਉਂਗੀ ਦੋ ਸ਼ੈਂਪੂ ਤੇ ਨਾਲ ਮੈਂ ਪਾਉਂਗੀ ਇੱਧਰ ਬੇਕਿੰਗ ਸੋਡਾ, ਹੈ ਨਾ, ਨਾਲੇ ਜਿਹੜਾ ਪੈਡੀਕਿਉਰ ਹੋ ਜਾਏਗਾ, ਨਾਲੇ ਜਿਹੜਾ ਸਵੈਲਿੰਗ ਜਿਹੜੀ ਹੋਈ ਨਾ ਥੋੜ੍ਹੀ ਬਹੁਤੀ ਉਹ ਲੱਥ ਜਾਏਗੀ। ਦੋ ਸ਼ੈਂਪੂ ਪਾ ਲੂੰਗੀ। ਵੇਖੋ ਜੀ, ਉਹ ਵੀ ਇੱਦਾਂ ਹੀ ਕਰਦੀਆਂ ਪਾਰਲਰ ਵਾਲੀਆਂ ਵੀ। ਇੰਨਾ ਪਾਣੀ ਲੈ ਲਿਆ ਮੈਂ, ਇਹਦੇ 'ਚ ਪਾ ਲਿਆ। ਹੁਣ ਮੈਂ ਪੈਰ ਆਪਣੇ ਡਿਪ ਕਰਕੇ ਰੱਖ ਲੂੰਗੀ। ਇੰਨਾ ਜ਼ਿਆਦਾ ਗਰਮ ਪਾਣੀ ਨਹੀਂ ਹੈ, ਪਰ ਫਿਰ ਵੀ ਚਲੋ ਠੀਕ ਹੈ ਨਾ। ਖਾਣੇ ਧੁੱਪੇ ਬਹਿ ਕੇ ਬੇਰ। ਇੰਨਾ ਜ਼ਿਆਦਾ ਗਰਮ ਪਾਣੀ ਨਹੀਂ ਹੈਗਾ, ਨਾਰਮਲ ਜਿਹਾ ਹੀ ਹੋਇਆ। ਬਾਅਦ 'ਚੋਂ ਮੈਂ ਨੇਲ ਪੇਂਟ ਜਿਹੜੀ ਉਤਾਰ ਕੇ ਨਵੀਂ ਲਾਉਂਗੀ।
ਨਮਿਸ਼ ਆ ਗਿਆ ਸਕੂਲੋਂ ਤੇ ਮੈਂ ਕਿਹਾ ਤੁਹਾਨੂੰ ਵਿਖਾ ਦਾਂ ਉਹ ਸੂਟ ਸਿਪ ਕੇ ਜਿਹੜਾ ਆ ਗਿਆ ਵਾ। ਇਹ ਸੀ ਵੈਲਵਟ ਦਾ ਉਹ ਵਾਲਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀ ਨਾ, ਉਹ ਵਾ। ਪਹਿਲਾਂ ਮੈਂ ਸੋਚਿਆ ਸੀ ਗਲੇ ਤੇ ਮਤਲਬ ਲੈਸ ਵਗੈਰਾ ਲਗਾਵਾਂ, ਹਨਾ, ਕੁਛ ਕਰਾਂ, ਫਿਰ ਮੈਂ ਰਹਿਣ ਦਿੱਤਾ। ਮੈਂ ਕਿਹਾ ਨਹੀਂ, ਇਹ ਨਾ ਵੈਲਵਟ ਜਿਹਾ ਥੋੜ੍ਹਾ ਇਕੱਠਾ ਨਾ ਹੋ ਜੇ, ਤਾਂ ਕਰਕੇ। ਤੇ ਇਹਦਾ ਵੀ ਗਲਾ ਮੈਂ ਰਖਾਇਆ ਤੇ ਪਿੱਛੋਂ ਡੀਪ ਆ। ਤੇ ਪਿੱਛੇ ਵੀ ਮੈਂ ਕੁਛ ਨਹੀਂ ਲੈਸ ਲਵਾਈ, ਸਿਰਫ ਮੈਂ ਬਾਜੂ ਤੇ ਲਵਾਈ ਆ। ਆਹ ਵੇਖੋ, ਇਹ ਵਾਲੀ ਲੈਸ ਸੀ, ਇਹ ਵਾਲੀ, ਤੇ ਇਹ ਜਿਹੜੀ ਲਮਕਣ ਵਾਲੀ ਜਿਹੜੀ ਚੱਲਦੀ ਪਈ ਨਾ ਅੱਜ ਕੱਲ੍ਹ, ਗੋਲਡਨ ਜਿਹੀ, ਸਿਲਵਰ ਵੀ ਆਉਂਦੀ ਇਹਦੇ 'ਚ, ਤੇ ਇਹ ਮੈਂ ਅੱਗੇ ਲਵਾਈ ਆ। ਤੇ ਇਹਨੂੰ ਮੈਂ ਥੋੜ੍ਹਾ ਜਿਹਾ ਨਾ ਫਰਾਕ ਵਾਂਗੂ ਬਣਾਇਆ ਕਲੀਆਂ ਵਾਲਾ, ਤੇ ਇਹਦੇ ਨੀਚੇ ਘੇਰੇ ਤੇ ਵੀ ਜਿਹੜਾ ਆ ਲਗਵਾਇਆ, ਕਿੰਨੀ ਸੋਹਣੀ ਲੱਗਦੀ ਪਈ ਨਾ, ਸੋਹਣਾ ਲੱਗਦਾ ਪਿਆ। ਬਲੂ ਕਲਰ ਆ ਤੇ ਇਹਦੇ ਨਾਲ ਮੈਂ ਕੰਟਰਾਸਟ ਕੀਤਾ, ਇਸ ਕਰਕੇ ਮੈਂ ਲੈਸ ਇਹ ਵਾਲੀ ਲਗਾਈ ਸੀ। ਤੇ ਇਹਦਾ ਕੰਟਰਾਸਟ ਸੀ, ਤੁਹਾਨੂੰ ਵਿਖਾਉਣੀ, ਇਹ ਵਾਲਾ ਕੰਟਰਾਸਟ ਕੀਤਾ ਸੀ ਮੈਂ, ਤੇ ਇਹ ਮੈਂ ਬਣਾਇਆ ਪਲਾਜੋ ਇਹਦੇ ਨਾਲ। ਇਹ ਵੇਖ ਸਕਦੇ ਆ, ਇਹ ਵਾਲਾ। ਇਹ ਬੜੀ ਮਤਲਬ ਪਿਛਲੇ ਸਿਆਲ ਦਾ ਮੈਂ ਜਿਹੜਾ ਕੱਪੜਾ ਲੈ ਕੇ ਰੱਖਿਆ ਸੀ, ਐਰਕਾ ਮੈਂ ਜਿਹੜਾ ਇਹ ਬਣਵਾਇਆ ਵਾ। ਤੇ ਇਹ ਸੀ, ਤੇ ਇਹਦੇ ਨਾਲ ਲੈਸ ਜਿਹੜੀ ਕਾਫੀ ਜ਼ਿਆਦਾ ਜਿਹੜੀ ਵੱਧ ਗਈ ਐ, ਇਹਨੂੰ ਆਪਾਂ ਲੈ ਆਵਾਂਗੇ ਕਿਸੇ ਕੰਮ। ਤੇ ਇਹ ਵੀ ਸੂਟ ਜਿਹੜਾ ਸਿਪ ਗਿਆ ਵਾ। ਤੇ ਇੱਕ ਹੋਰ ਚੀਜ਼ ਤੁਹਾਨੂੰ ਵਿਖਾਉਣੀ ਆ। ਮੈਂ ਸੌਕਸ ਲਿਆਈ ਸੀ, ਇਹ ਵਾਲੀਆਂ ਬਹੁਤ ਮੋਟੀਆਂ ਸੌਕਸ ਆ, ਵੇਖੋ ਨਾ, ਜਿੱਦਾਂ ਉੱਨ ਵਗੈਰਾ ਦੀ ਹੁੰਦੀ ਆ ਨਾ, ਉਹ ਵਾਲੀ ਚੀਜ਼ ਆ ਤੇ ਅੰਗੂਠੇ ਵਾਲੀਆਂ। ਤੇ ਮੈਂ ਕਿਹਾ ਚੱਪਲ ਵਗੈਰਾ ਨਾਲ ਵੀ ਵੇਅਰ ਕਰ ਲੈਂਦਾ ਬੰਦਾ, ਹਨਾ, ਤੇ ਮੈਨੂੰ ਅੱਗੇ ਜਾ ਕੇ ਕੰਮ ਆਉਣਗੇ, ਇਸ ਕਰਕੇ ਮੈਂ ਦੋ ਪੇਅਰ ਜਿਹੜੇ ਉਹ ਲੈ ਆਂਦੇ ਸੀ। ਆਹ ਵੇਖ ਸਕਦੇ ਤੁਸੀਂ, ਇੱਕ ਪਿੰਕ ਲਿਆਂਦਾ ਤੇ ਇੱਕ ਇਹ ਵਾਲਾ ਲਿਆਂਦਾ ਗ੍ਰੇ ਜਿਹਾ। ਤੇ ਇੱਕ ਮੈਂ ਇਹਨਾਂ ਵਾਸਤੇ ਜਿਹੜੀ ਉਹ ਲੈਗਿੰਗ ਲਿਆਈ ਸੀ ਸਰਦੀਆਂ ਨੂੰ ਨੀਚੇ ਪਾਉਣ ਵਾਸਤੇ, ਕਿਉਂਕਿ ਠੰਡ ਬੜੀ ਹੋ ਗਈ ਆ, ਇਸ ਕਰਕੇ। ਤੇ ਇੱਕ ਇਹ ਲਿਆਈ ਸੀ। ਇਹ ਜਿਹੜੇ ਇਨਰ ਵੇਅਰ ਹੁੰਦੇ ਨਾ ਨੀਚੇ ਪਾਉਣ ਵਾਲੇ, ਬਹੁਤ ਜ਼ਿਆਦਾ ਕੋਸਟਲੀ ਮਿਲਦੇ ਆ। ਇਹ ਜਿਹੜੀ ਸੌਕਸ, ਇਹ ਵੀ ਬੜੀਆਂ ਕੋਸਟਲੀ ਮਿਲਦੀਆਂ ਵਾ ਨਾ, ਤੇ ਸਿਆਲ ਦੀ ਹਰ ਇੱਕ ਚੀਜ਼ ਬਹੁਤ ਕੋਸਟਲੀ ਮਿਲਦੀ ਆ। ਤੇ ਇਸ ਕਰਕੇ ਮੈਂ ਇੱਕੋ ਲੈਗੀ ਲਿਆਂਦੀ ਆ, ਤੇ ਮੈਂ ਕਿਹਾ ਵੇਖ ਲੈਂਦੇ ਕੰਫਰਟੇਬਲ ਲੱਗਦੀ ਐ ਤੇ ਫਿਰ, ਨਹੀਂ ਤੇ ਫਿਰ ਇੱਕ ਹੋਰ ਲਿਆ ਦੂੰਗੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸੂਟ ਜਿਹੜਾ ਉਹ ਕਿੱਦਾਂ ਦਾ ਲੱਗਾ, ਕਿੱਦਾਂ ਦਾ ਮੈਂ ਸਟਿਚ ਕਰਾਇਆ ਵਾ ਤੇ ਕਿੱਦਾਂ ਦਾ ਪਿਆਰਾ ਲੱਗਾ ਕਿ ਨਹੀਂ ਲੱਗਾ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਹੋਵੇ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।